ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਮਾਈਨਿੰਗ ਨੂੰ ਲੈ ਕੇ ਸੂਬਾ ਸਰਕਾਰ ਵਿਰੋਧੀਆਂ ਦੇ ਨਿਸ਼ਾਨੇ ਤੇ ਹੈ। ਹਾਲਾਂਕਿ ਮਾਈਨਿੰਗ ਕਈ ਥਾਵਾਂ ਦੇ ਉੱਤੇ ਜਾਇਜ਼ ਵੀ ਹੁੰਦੀ ਹੈ, ਕਈ ਥਾਵਾਂ ਦੇ ਉੱਤੇ ਨਜਾਇਜ਼ ਵੀ ਹੁੰਦੀ ਹੈ। ਤੇ ਇਹਨਾਂ ਦਿਨਾਂ ਦੇ ਵਿੱਚ ਅਕਸਰ ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜੀ ਮਾਈਨਿੰਗ ਹੁੰਦੀ ਹੈ ਉਹ ਰੋਕ ਦਿੱਤੀ ਜਾਂਦੀ ਹੈ ਬਰਸਾਤ ਦੇ ਦਿਨਾਂ ਦੇ ਵਿੱਚ, ਮੌਨਸੂਨ ਦੇ ਵਿੱਚ, ਤਾਂ ਜੋ ਕੋਈ ਵੀ ਖਤਰਾ ਅਜਿਹਾ ਪੈਦਾ ਨਾ ਹੋਵੇ ਜਿਹਦੇ ਨਾਲ ਲੋਕ ਸਕਤੇ ਦੇ ਵਿੱਚ ਆ ਜਾਣ ਤੇ ਲੋਕਾਂ ਵਾਸਤੇ ਮੁਸੀਬਤ ਬਣ ਜਾਵੇ। ਤਾਂ ਇਸੇ ਦੇ ਚੱਲਦਿਆਂ Sukhpal Singh Khaira ਨੇ ਇੱਕ ਵੀਡੀਓ ਸਾਂਝੀ ਕੀਤੀ ਹੈ। ਵੀਡੀਓ ਦੇ ਵਿੱਚ ਇੱਕ ਵਿਅਕਤੀ ਵੀ ਬੋਲਦਾ ਹੋਇਆ ਨਜ਼ਰ ਆ ਰਿਹਾ, ਉਹ ਪੂਰੀ ਲੋਕੇਸ਼ਨ, ਪੂਰਾ ਐਡਰੈਸ ਵੀ ਦੱਸ ਰਿਹਾ ਹੈ ਤੇ ਕਹਿ ਰਿਹਾ ਹੈ ਕਿ ਸਾਡੇ ਘਰਾਂ ਨੂੰ ਖਤਰਾ ਹੈ, ਸਾਡੇ ਪਿੰਡਾਂ ਨੂੰ, ਸਾਡੇ ਇਲਾਕੇ ਨੂੰ ਖਤਰਾ ਹੈ, ਕਿਉਂਕਿ ਸਤਲੁਜ ਦਰਿਆ ਦੇ ਨਾਲ ਲੱਗਦੇ ਇਲਾਕੇ ਦੇ ਵਿੱਚ ਮਾਈਨਿੰਗ ਕੀਤੀ ਜਾ ਰਹੀ ਹੈ। ਬੰਨ ਨੂੰ ਵੀ ਖਤਰਾ ਬਣਿਆ ਹੋਇਆ ਹੈ, ਬੰਨ ਕਿਸੇ ਵੀ ਵੇਲੇ ਨੁਕਸਾਨਿਆ ਜਾ ਸਕਦਾ ਹੈ। ਤਾਂ ਇਹ ਮਾਮਲਾ ਹੈ ਮੱਤੇਵਾੜਾ ਦਾ। ਮੱਤੇਵਾੜਾ ਦੇ ਕੋਲ ਪਿੰਡ ਹੈ ਮੇਘਵਾਲ ਤੇ ਉੱਥੇ ਨਾਲ ਥਾਣਾ ਵੀ ਹੈ ਤੇ ਥਾਣੇ ਦੇ ਨਜ਼ਦੀਕ ਹੀ ਕਹਿੰਦੇ ਇਹ ਨਜਾਇਜ਼ ਮਾਈਨਿੰਗ ਧੜੱਲੇ ਨਾਲ ਚੱਲਦੀ ਹੈ, ਪਰ ਕੋਈ ਵੀ ਇਹਦੀ ਸਾਰ ਨਹੀਂ ਲੈਂਦਾ, ਬੇਖਬਰ ਰਹਿੰਦਾ।
ਥਾਣਾ ਮਿਹਰਬਾਨ ਦੀ ਹੱਦ ਚੌਂਕੀ ਮੱਤੇਵਾੜਾ ਦੀ ਬੈਕ ਸਾਈਡ ਤੇ, ਬਿਲਕੁਲ ਕਿਲੋਮੀਟਰ ਚੌਂਕੀ ਮੱਤੇਵਾੜਾ ਦੇ ਬੈਕ ਸਾਈਡ ਤੇ ਸਾਰੀ ਰਾਤ ਨਜਾਇਜ਼ ਮਾਈਨਿੰਗ ਹੁੰਦੀ ਆ ਔਰ ਦਰਿਆ ਦੇ ਵਿੱਚ ਜਿਹੜਾ ਬੰਨ੍ਹ ਆ ਸਤਲੁਜ ਦਾ, ਉਹ ਬਿਲਕੁਲ ਕਮਜ਼ੋਰ ਹੋ ਚੁੱਕਾ ਵਾ। ਆਹ ਦੇਖੋ, ਰਾਤ ਸਾਰੀ ਰਾਤ ਮਾਈਨਿੰਗ ਹੋਈ ਆ ਇੱਥੇ ਜੀ। ਕਈ ਦਿਨ ਹੋ ਗਏ ਹੁੰਦਿਆਂ ਨੂੰ। ਇਸ ਸੰਬੰਧ ਵਿੱਚ ਕਈ ਵਾਰੀ ਅਸੀਂ ਡੀਸੀ ਸਾਹਿਬ ਨੂੰ ਤੇ ਮਾਈਨਿੰਗ ਵਿਭਾਗ ਨੂੰ ਵੀ ਲਿਖ ਚੁੱਕੇ ਹਾਂ ਕਿ ਦੇਖੋ, ਸਾਡਾ ਸਤਲੁਜ ਦਰਿਆ ਦੇ ਨੇੜੇ ਪਿੰਡ ਆ ਤੇ ਜਿਹੜਾ ਬੰਨ੍ਹ ਆ ਉਹ ਬਿਲਕੁਲ ਕਮਜ਼ੋਰ ਹੋ ਚੁੱਕਾ ਹੈ। ਜੇ ਤੁਹਾਨੂੰ ਬੰਨ੍ਹ ਦੀ ਦਿਸ਼ਾ ਦਿਖਾਈਏ ਕਿ ਬੰਨ੍ਹ ਬਿਲਕੁਲ ਡੈੱਡ ਆ। ਔਰ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਦੇਖੋ ਕਿੱਡੇ ਕਿੱਡੇ ਟੋਏ ਪਾ ਦਿੱਤੇ ਇਹਨਾਂ ਨੇ ਖੇਤਾਂ ਦੇ ਵਿੱਚ। ਅਗਰ ਜੇ ਹੁਣ ਸਤਲੁਜ ਦਰਿਆ 'ਚ ਪਾਣੀ ਆ ਗਿਆ, ਬਰਸਾਤ ਦਾ ਸਮਾਂ, ਅੱਜ 19 ਤਰੀਕ ਆ। ਆਹ ਦੇਖੋ, ਮੈਂ ਅਖਬਾਰ ਨਾਲ ਲੈ ਕੇ ਆਇਆ ਵਾਂ ਦਿਖਾਉਣ ਵਾਸਤੇ। 19 ਅਗਸਤ ਆ, 19 ਜੁਲਾਈ। ਆਹ ਦੇਖੋ ਜੀ, 19 ਜੁਲਾਈ ਨੂੰ ਅੱਜ ਇਹ ਪ੍ਰੋਗਰਾਮ ਆ, ਇੱਥੇ ਮੈਂ ਖੜਾ ਮੌਕੇ ਤੇ ਔਰ ਸਤਲੁਜ ਦਰਿਆ ਦੇ ਬਿਲਕੁਲ ਕੰਢੇ ਦੇ ਉੱਪਰ ਇਹ ਖੇਤਾਂ ਦੇ ਵਿੱਚ ਆਹ ਟੋਏ ਪਾਤੇ। ਰਾਤ ਨੂੰ ਕਿੰਨੀ ਮਾਈਨਿੰਗ ਹੁੰਦੀ ਆ, ਆਹ ਦੇਖ ਲਓ ਤੁਸੀਂ, ਘੱਟੋ ਘੱਟ 10-10 ਫੁੱਟ ਆ ਪਾਣੀ ਕੱਢਿਆ ਪਿਆ ਦੇਖੋ ਧਰਤੀ ਦੇ ਵਿੱਚ ਉਹਨਾਂ ਨੇ। ਔਰ ਮੈਂ ਲੁਧਿਆਣਾ ਪ੍ਰਸ਼ਾਸਨ ਨੂੰ ਸਾਰੀ ਰਾਤ ਫੋਨ ਕਰਦਾ ਰਿਹਾ, ਲੁਧਿਆਣੇ ਦੇ ਐਕਸੀਅਨ ਸਾਹਿਬ ਨੂੰ, ਰਜਤ ਅਗਰਵਾਲ ਜੀ ਨੂੰ ਔਰ ਐਸਡੀਓ ਸਾਹਿਬ ਨੂੰ ਵੀ ਫੋਨ ਕਰਦਾ ਰਿਹਾ ਔਰ ਐਸਐਚਓ ਮਿਹਰਬਾਨ ਨੂੰ ਵੀ ਕੀਤਾ ਵਾ, ਪਰ ਕੋਈ ਮਾਈਨਿੰਗ ਬੰਦ ਨਹੀਂ ਹੋਈ। ਤੁਸੀਂ ਸਾਡੇ ਪਿੰਡ ਦੀ ਜਾ ਕੇ, ਪਿੰਡ ਦੇ ਵਿੱਚ ਹਰ ਘਰ ਦੇ ਵਿੱਚ ਕੈਮਰੇ ਲੱਗੇ ਤਕਰੀਬਨ ਮੇਨ ਰੋਡ ਦੇ ਉੱਪਰ, ਤੁਸੀਂ ਕੈਮਰੇ ਚੈੱਕ ਕਰ ਲਓ ਸਾਰੀ ਰਾਤ ਦੇ ਕਿੰਨੇ ਟਿੱਪਰ ਭਰ ਕੇ ਗਏ ਆ। ਆਹ ਦੇਖੋ, ਥੱਲੇ ਤੋਂ ਪਾਣੀ ਕੱਢ ਦਿੱਤਾ ਇਹਨਾਂ ਨੇ।
ਇਹ ਮਾਈਨਿੰਗ ਬਿਲਕੁਲ ਨਜਾਇਜ਼ ਹੋ ਰਹੀ ਆ। ਔਰ ਮੈਂ ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਕਰਦਾ ਕਿ ਅਗਰ ਜੇ ਸਾਡੇ ਪਿੰਡਾਂ ਦੇ ਵਿੱਚ ਇਸ ਵਾਰ ਸਤਲੁਜ ਦਰਿਆ ਦਾ ਪਾਣੀ ਆ ਗਿਆ ਤਾਂ ਸਾਡੇ ਪਿੰਡਾਂ ਦੇ ਲੋਕ ਰੜ੍ਹ ਗਏ ਜਾਂ ਹੜ੍ਹ ਗਏ, ਇਹਦਾ ਜ਼ਿੰਮੇਵਾਰ ਪੰਜਾਬ ਦਾ ਪ੍ਰਸ਼ਾਸਨ ਔਰ ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ ਹੋਵੇਗਾ ਔਰ ਮਾਈਨਿੰਗ ਵਿਭਾਗ ਹੋਵੇਗਾ। ਦੇਖੋ ਤੁਸੀਂ 7-7, 8-8 ਫੁੱਟ ਡੂੰਘਾ ਚੁੱਕ ਦਿੱਤਾ ਇਹਨਾਂ ਨੇ ਮਾਈਨਿੰਗ ਵਾਲਿਆਂ ਨੇ, ਔਰ ਬਿਨਾਂ ਕਿਸੇ ਸਰਕਾਰ ਦੇ ਇਹ ਚੱਲ ਰਹੀ ਆ। ਸਰਕਾਰ ਨੂੰ ਵੀ ਕਈ ਵਾਰੀ ਬੇਨਤੀ ਕਰਦੇ ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਕਿਉਂਕਿ ਮੈਂ ਬੇਨਤੀ ਕਰਦਾ ਅਗਰ ਜੇ ਹੁਣ ਹੜ੍ਹ ਆ ਗਿਆ ਤਾਂ ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ ਲੁਧਿਆਣੇ ਦਾ। ਆਹ ਦੇਖ ਲਓ ਜੀ ਤੁਸੀਂ ਕਿਵੇਂ ਟੋਏ ਪੜਤੇ, ਘੱਟੋ ਘੱਟ 5 ਦਿਨ ਹੋ ਗਏ ਇਹ ਮਾਈਨਿੰਗ ਹੁੰਦਿਆਂ ਨੂੰ। ਮੈਂ ਡੀਸੀ ਸਾਹਿਬ ਨੂੰ ਵੀ ਤੇ ਮਾਈਨਿੰਗ ਵਿਭਾਗ ਨੂੰ ਵੀ ਦਰਖਾਸਤਾਂ ਦੇ ਚੁੱਕਾ ਵਾਂ ਤੇ ਥਾਣਾ ਮਿਹਰਬਾਨ ਨੂੰ ਵੀ ਸੂਚਿਤ ਕੀਤਾ, ਪਰ ਕੋਈ ਸੁਣਵਾਈ ਨਹੀਂ ਹੈਗੀ। ਇਸ ਕਰਕੇ ਮੈਂ ਆਪ ਜੀ ਨੂੰ ਬੇਨਤੀ ਕਰਦਾ, ਖਾਸ ਕਰਕੇ ਇਲਾਕਾ ਨਿਵਾਸੀਆਂ ਨੂੰ, ਕਿ ਤੁਸੀਂ ਸਾਡਾ ਸਾਥ ਦਿਓ ਤਾਂ ਕਿ ਜਿਹੜੀ ਇਹ ਮਾਈਨਿੰਗ ਆ ਇਹ ਰੋਕ ਸਕੇ ਤੇ ਆਪਣਾ ਜਿਹੜਾ ਨੁਕਸਾਨ ਆ ਉਸ ਤੋਂ ਆਪਾਂ ਬਚ ਸਕੀਏ। ਮੈਂ ਫੇਰ ਬੇਨਤੀ ਕਰਦਾ ਕਿ ਮਾਈਨਿੰਗ ਨੂੰ ਬੰਦ ਕੀਤਾ ਜਾਵੇ ਔਰ ਬਣਦੀ ਕਾਰਵਾਈ ਕੀਤੀ ਜਾਵੇ।
Sukhpal Singh Khaira ਨੇ ਇਸ ਮੁੱਦੇ ਨੂੰ ਚੁੱਕਿਆ ਹੈ। ਇਸ ਤੋਂ ਪਹਿਲਾਂ ਮਾਈਨਿੰਗ ਦੇ ਕਈ ਮਾਮਲੇ ਸਾਹਮਣੇ ਆਏ। ਅਲਗਰਾਂ ਪੁਲ ਸੀਗਾ ਜਿਹੜਾ ਉਹ ਬੰਦ ਕਰ ਦਿੱਤਾ ਗਿਆ, ਇੱਕ ਪੁਲ ਪਰਸੋਂ ਡੈਮੇਜ ਵੀ ਹੋ ਚੁੱਕਿਆ। ਇਸ ਤੋਂ ਇਲਾਵਾ ਹੋਰ ਵੀ ਕਈ ਪੁਲ ਨੇ ਜਿਹੜੇ ਖਤਰੇ ਦੇ ਵਿੱਚ ਆਏ ਹੋਏ ਨੇ। ਲੋਕ ਮਾਈਨਿੰਗ ਨੂੰ ਲੈ ਕੇ ਮੋਰਚਾ ਖੋਲ ਚੁੱਕੇ ਨੇ। ਘਰਾਂ ਦੇ ਨੇੜੇ ਮਾਈਨਿੰਗ ਕੀਤੀ ਜਾਂਦੀ ਹੈ, ਪਰ ਕਾਰਵਾਈਆਂ ਨੇ ਜਿਹੜੀਆਂ ਉਹ ਬਹੁਤ ਘੱਟ ਹੋ ਰਹੀਆਂ ਨੇ। ਤੇ ਹੁਣ ਜਿਹੜੀ ਖਬਰ ਦੇ ਉੱਤੇ ਆਪਾਂ ਚਰਚਾ ਕਰ ਰਹੇ ਹਾਂ, ਇਹ ਸਾਹਨੇਵਾਲ ਹਲਕੇ ਦਾ ਜੀ ਮੱਤੇਵਾੜਾ, ਤੇ ਮੱਤੇਵਾੜਾ ਦੇ ਨੇੜੇ ਪੈਂਦਾ ਇੱਕ ਮੇਘਵਾਲ, ਤੇ ਮੇਘਵਾਲ <clears throat> Police Station ਆ। ਇਹਦੇ ਨਾਲ ਲੱਗਦੇ ਜਿੰਨੇ ਵੀ ਪਿੰਡ ਨੇ ਉਹਨਾਂ ਦੇ ਵਿੱਚ ਕਹਿੰਦੇ ਜੀ ਖਤਰਾ ਬਣਿਆ ਹੋਇਆ, ਪਿੰਡਾਂ ਦੇ ਵਿੱਚ ਮਾਈਨਿੰਗ ਹੋ ਰਹੀ ਹੈ। ਸਤਲੁਜ ਦਰਿਆ ਬਿਲਕੁਲ ਨੇੜੇ ਪੈਂਦਾ ਹੈ। ਤੇ Sukhpal Singh Khaira ਨੇ ਮੁੱਖ ਮੰਤਰੀ Bhagwant Mann ਨੂੰ ਕਿਹਾ ਹੈ ਕਿ ਮੈਂ ਉਹਨਾਂ ਨੂੰ ਤਾਕੀਦ ਕਰਦਾ ਹਾਂ ਕਿ ਉਹ ਜਾਗਣ ਤੇ ਇਹ ਮਸਲੇ ਦਾ ਹੱਲ ਕਰਨ, ਨੋਟਿਸ ਲੈ ਕੇ ਬਣਦੀ ਕਾਰਵਾਈ ਕੀਤੀ ਜਾਵੇ, ਕਿਉਂਕਿ ਨਾਜਾਇਜ਼ ਮਾਈਨਿੰਗ ਧੜੱਲੇ ਦੇ ਨਾਲ ਚੱਲ ਰਹੀ ਹੈ। ਤੇ ਸਤਲੁਜ ਦਰਿਆ ਹੜ੍ਹਾਂ ਜਾਂ ਜਿਹੜੀਆਂ ਬਾਰਿਸ਼ਾਂ ਨੇ ਉਹਦੇ ਨਾਲ ਜ਼ਿਆਦਾ ਮਾਰ ਨਹੀਂ ਝੱਲ ਸਕਦਾ ਹੁੰਦਾ, ਇਸ ਕਰਕੇ ਲੋਕਾਂ ਦੀ ਜਾਨ ਨੂੰ ਜੋਖਮ ਦੇ ਵਿੱਚ ਨਾ ਪਾਇਆ ਜਾਵੇ, ਕਿਉਂਕਿ ਫਸਲਾਂ ਅਤੇ ਜੀਵਨ ਦੋਵੇਂ ਹੀ ਖਤਰੇ ਦੇ ਵਿੱਚ ਪੈ ਜਾਂਦੇ ਨੇ ਜਦੋਂ ਕਿਸੇ ਦਰਿਆ ਦੇ ਵਿੱਚ ਪਾਣੀ ਦਾ ਵਹਾਅ ਤੇਜ਼ ਹੁੰਦਾ ਹੈ ਤੇ ਉਹਦੇ ਕਿਨਾਰੇ ਕਮਜ਼ੋਰ ਹੋ ਜਾਂਦੇ ਨੇ। ਕੁੱਲ ਮਿਲਾ ਕੇ Sukhpal Singh Khaira ਨੇ ਮੁੱਖ ਮੰਤਰੀ Bhagwant Mann ਨੂੰ ਕਾਰਵਾਈ ਦੀ ਕਰਨ ਦੀ ਮੰਗ ਵੀ ਕਰ ਦਿੱਤੀ ਹੈ ਕਿ ਨਾਜਾਇਜ਼ ਮਾਈਨਿੰਗ ਨੂੰ ਠੱਲ ਪਾਈ ਜਾਵੇ, ਪਰ ਨਾਜਾਇਜ਼ ਮਾਈਨਿੰਗ ਨੂੰ ਠੱਲ ਪਾਉਣਾ ਬੜਾ ਮੁਸ਼ਕਲ ਹੋ ਚੁੱਕਿਆ ਹੈ। ਪਿੱਛੇ ਜੇ ਰੇਤਾ ਬਜਰੀ ਦੇ ਰੇਟ ਜਦੋਂ ਵਧੇ ਹੋਏ ਸੀਗੇ ਤਾਂ ਸਰਕਾਰ ਨੇ ਆਉਂਦੇ ਹੀ ਕਿਹਾ ਕਿ ਅਸੀਂ ਤਾਂ 5 ਰੁਪਏ ਫੁੱਟ ਰੇਤਾ ਬਜਰੀ ਦਿਆ ਕਰਾਂਗੇ, ਤੁਹਾਨੂੰ ਮੌਕੇ ਤੇ ਆਪਣਾ ਵਹੀਕਲ ਲਿਜਾਣਾ ਪਵੇਗਾ, ਤੁਸੀਂ ਪਰਚੀ ਕਟਾਓ, ਆਪਣੀ ਟਰਾਲੀ ਟਰੈਕਟਰ ਆਪਣੇ ਭਰੋ ਤੇ ਲੈ ਆਓ, ਤੇ ਜੇਕਰ ਕੋਈ ਨਹੀਂ ਲਿਜਾ ਸਕਦਾ ਤਾਂ ਉਹ ਫਿਰ ਕਿਰਾਏ ਭਾੜੇ ਦਾ ਇੰਤਜ਼ਾਮ ਵੀ ਤੁਹਾਨੂੰ ਬਿਲਕੁਲ ਘੱਟ ਰੇਟ ਤੇ ਕੀਤਾ ਜਾਵੇਗਾ। ਪਰ ਅਜਿਹਾ ਨਹੀਂ, ਉਹੀ ਰੇਟ ਨੇ ਰੇਤਾ ਬਜਰੀ ਦੇ 30 ਰੁਪਏ ਪ੍ਰਤੀ ਜਿਹੜਾ ਫੁੱਟ ਦੇ ਹਿਸਾਬ ਨਾਲ ਜਾਂ ਸਕੁਅਰ ਫੁੱਟ ਦੇ ਹਿਸਾਬ ਨਾਲ ਹੁੰਦਾ, ਉਸੇ ਹਿਸਾਬ ਦੇ ਨਾਲ ਹੀ ਰੇਤਾ ਬਜਰੀ ਮਿਲਦਾ ਹੋਇਆ ਨਜ਼ਰ ਆ ਰਿਹਾ ਲੋਕਾਂ ਨੂੰ। ਤਾਂ ਉਹ ਦਾਅਵਾ ਠੁੱਸ ਹੋ ਗਿਆ ਸੀ।
ਹਾਲਾਂਕਿ ਇਸ ਮਾਮਲੇ ਦੇ ਵਿੱਚ ਨਜਾਇਜ਼ ਮਾਈਨਿੰਗ ਨੂੰ ਲੈ ਕੇ ਕਈ ਵਾਰ ਕਮੇਟੀਆਂ ਵੀ ਬਣੀਆਂ, ਮਾਮਲਾ ਹਾਈ ਕੋਰਟ ਦੇ ਵਿੱਚ ਵੀ ਪਹੁੰਚ ਗਿਆ, ਪਰ ਫਿਰ ਵੀ ਉਸੇ ਤਰ੍ਹਾਂ ਹੀ ਇਹ ਸਾਰੀਆਂ ਖਬਰਾਂ ਆਉਂਦੀਆਂ ਨੇ ਜਿਹਨੂੰ ਲੋਕ ਵੀ ਨਜਾਇਜ਼ ਮਾਈਨਿੰਗ ਦੱਸਦੇ ਨੇ, ਲੀਡਰ ਵੀ ਨਜਾਇਜ਼ ਮਾਈਨਿੰਗ ਦੱਸਦੇ ਨੇ, ਤੇ ਪੰਜਾਬ ਸਰਕਾਰ ਇਹਦੇ ਉੱਤੇ ਕੀ ਪੱਖ ਰੱਖਦੀ ਹੈ ਇਹ ਬਾਅਦ ਦੀਆਂ ਗੱਲਾਂ ਨੇ। ਪਰ ਹੁਣ Sukhpal Singh Khaira ਨੇ ਨਜਾਇਜ਼ ਮਾਈਨਿੰਗ ਦਾ ਮੁੱਦਾ ਚੁੱਕਿਆ ਹੈ। ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਜਾਇਜ਼ ਮਾਈਨਿੰਗ ਨੂੰ ਲੈ ਕੇ ਸਰਕਾਰ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।